ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਨੂੰ ਈਮੇਲਾਂ ਪ੍ਰਾਪਤ ਹੋਣ ਦੀ ਸੂਚਨਾ ਮਿਲੀ ਹੈ, ਜਿਸ ਵਿੱਚ ਉਹਨਾਂ ਨੂੰ ਸਟੱਡੀ ਪਰਮਿਟ, ਵੀਜ਼ਾ ਅਤੇ ਵਿਆਪਕ ਰਿਕਾਰਡਾਂ ਸਮੇਤ ਅੰਕ ਅਤੇ ਹਾਜ਼ਰੀ ਵਰਗੇ ਅਹਿਮ ਦਸਤਾਵੇਜ਼ ਮੁੜ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ ਹੈ। Immigration, Refugee and Citizenship Canada, ਇੱਕ ਸਰਕਾਰੀ ਵਿਭਾਗ ਜੋ ਵਿਦੇਸ਼ੀ ਵਿਦਿਆਰਥੀਆਂ ਦੇ ਨਾਲ ਕੰਮ ਕਰਦਾ ਹੈ, ਦੀ ਬੇਨਤੀ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਵਿਆਪਕ ਦਹਿਸ਼ਤ ਪੈਦਾ ਕਰ ਦਿੱਤੀ ਹੈ, ਜਿਨ੍ਹਾਂ ਵਿੱਚੋਂ ਬਹੁਤ ਸਾਰੇ 2 ਸਾਲਾਂ ਤੱਕ ਦੀ ਵੈਧਤਾ ਵਾਲੇ ਵੀਜ਼ਾ ਰੱਖਦੇ ਨੇ। ਇਹ ਵਿਕਾਸ ਉਦੋਂ ਹੋਇਆ ਜਦੋਂ IRCC ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਨੂੰ ਨਿਯੰਤਰਿਤ ਕਰਨ ਲਈ ਆਪਣੀਆਂ ਨੀਤੀਆਂ ਨੂੰ ਸਖਤ ਬਣਾਉਂਦੇ ਹੋਏ ਵਿੱਤੀ ਲੋੜਾਂ ਦੀ ਸ਼ੁਰੂਆਤ ਕਰਦਾ ਤੇ ਵਿਦਿਆਰਥੀਆਂ ਦੇ ਦਾਖਲੇ ਸੰਭਵੀ ਕੈਂਪਸ ਦੀ ਖੋਜ ਕਰਦਾ। ਬ੍ਰਿਟਿਸ਼ ਕੋਲੰਬੀਆ, ਸਰੀ ਵਿੱਚ ਪੜ੍ਹ ਰਹੇ ਹੈਦਰਾਬਾਦ ਦੇ ਇੱਕ ਪੋਸਟ ਗ੍ਰੈਜੂਏਟ ਵਿਦਿਆਰਥੀ ਅਵਿਨਾਸ਼ ਕੌਸ਼ਿਕ ਨੇ ਕਿਹਾ ਹੈ ਕਿ ਜਦੋਂ ਮੈਨੂੰ ਈਮੇਲ ਮਿਲੀ ਤਾਂ ਮੈਂ ਥੋੜ੍ਹਾ ਜਿਹਾ ਹੈਰਾਨ ਰਿਹਾ। ਮੇਰਾ ਵੀਜ਼ਾ 2026 ਤੱਕ ਵੈਧ ਹੈ, ਫਿਰ ਵੀ ਮੈਨੂੰ ਆਪਣੇ ਸਾਰੇ ਦਸਤਾਵੇਜ਼ ਦੁਬਾਰਾ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ ਸੀ। ਉਹ ਹਾਜ਼ਰੀ ਅੰਕ, ਅਸੀਂ ਕਿੱਥੇ ਪਾਰਟ ਟਾਈਮ ਕੰਮ ਕਰ ਰਹੇ ਹਾਂ ਆਦਿ ਸਬੂਤ ਵੀ ਚਾਹੀਦੇ ਨੇ, ਉਹਨਾਂ ਨੇ ਅੱਗੇ ਇਹ ਵੀ ਦੱਸਿਆ। ਪਿਛਲੇ ਹਫ਼ਤੇ ਪੰਜਾਬ ਦੇ ਵਿਦਿਆਰਥੀਆਂ ਵਿੱਚ ਅਜਿਹੀ ਈਮੇਲਾਂ ਦੇ ਅੰਦਰ ਵਾਧਾ ਦਰਜ ਕੀਤਾ ਗਿਆ ਸੀ। ਕਈਆਂ ਨੂੰ ਆਪਣੇ ਪ੍ਰਮਾਣ ਪੱਤਰਾਂ ਦੀ ਪੁਸ਼ਟੀ ਕਰਨ ਲਈ ਵਿਅਕਤੀਗਤ ਤੌਰ ਤੇ IRCC ਦਫ਼ਤਰਾਂ ਦਾ ਦੌਰਾ ਕਰਨ ਲਈ ਵੀ ਕਿਹਾ ਗਿਆ ਸੀ। ਤੇ ਓਨਟਾਰੀਓ ਵਿੱਚ ਪੜ੍ਹ ਰਹੇ ਹੈਦਰਾਬਾਦ ਦੇ ਇੱਕ ਵਿਦਿਆਰਥੀ ਅਵਿਨਾਸ਼ ਦਸਾਰੀ ਨੇ ਦੱਸਿਆ ਕਿ ਬਹੁਤ ਸਾਰੇ ਵਿਦਿਆਰਥੀ ਉਲਝਣ ਦੇ ਵਿੱਚ ਨੇ ਤੇ ਚਿੰਤਤ ਵੀ ਨੇ। ਹਾਲ ਹੀ ਦੇ ਸਾਲਾਂ ਵਿੱਚ canada ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਇੱਕ ਮਹੱਤਵਪੂਰਨ ਵਾਧਾ ਅਨੁਭਵ ਕੀਤਾ। ਭਾਰਤੀ ਵਿਦਿਆਰਥੀ ਇਸ ਸਮੂਹ ਦਾ ਇੱਕ ਮਹੱਤਵਪੂਰਨ ਹਿੱਸਾ ਨੇ। ਵਿਦੇਸ਼ ਮੰਤਰਾਲੇ ਦੇ ਅਨੁਸਾਰ canada ਸਭ ਤੋਂ ਵੱਧ ਭਾਰਤੀ ਵਿਦਿਆਰਥੀਆਂ ਦੀ ਮੇਜ਼ਬਾਨੀ ਕਰਦਾ, ਜਿਸ ਵਿੱਚ 4.2 ਲੱਖ ਦਾਖਲ ਨੇ, ਜਿਸ ਤੋਂ ਬਾਅਦ 3.3 ਲੱਖ ਵਿਦਿਆਰਥੀ ਅਮਰੀਕਾ ਦੇ ਨਾਲ ਨੇ। ਈਮੇਲਾਂ ਦੇ ਵਿੱਚ ਅਚਾਨਕ ਝੜਪ ਨੇ ਵਿਦਿਆਰਥੀਆਂ ਨੂੰ ਆਪਣੇ ਭਵਿੱਖ ਬਾਰੇ ਅਨਿਸ਼ਚਿਤਤਾ ਮਹਿਸੂਸ ਕਰਵਾ ਦਿੱਤੀ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਜਿੱਥੇ ਬਿਜ਼ਨਸ ਦੀ ਇੱਕ ਪੜ੍ਹਾਈ ਕਰਦਾ ਵਿਦਿਆਰਥੀ ਦੱਸਿਆ ਕਿ ਮਨੀਸ਼ਾ ਪਟੇਲ ਜਿਸ ਦਾ ਨਾਂ, ਕਿ ਅਸੀਂ canada ਦੇ ਵਿੱਚ ਸਵਾਗਤ ਦਾ ਮਾਹੌਲ ਚੁਣਿਆ ਸੀ, ਪਰ ਹੁਣ ਅਸੀਂ ਬੇਇਨਸਾਫੀ ਮਹਿਸੂਸ ਕਰ ਰਹੇ ਹਾਂ। ਬਹੁਤ ਸਾਰੇ ਵਿਦਿਆਰਥੀ IRCC ਨੂੰ ਸਪਸ਼ਟ ਸੰਚਾਲਨ ਪ੍ਰਦਾਨ ਕਰਨ ਲਈ ਉਹਨਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਅਪੀਲ ਕਰ ਰਹੇ ਨੇ। ਇਸ ਦੌਰਾਨ ਮਾਹਰਾਂ ਨੇ ਵਿਦਿਆਰਥੀਆਂ ਨੂੰ ਸੰਭਵੀ ਮੁੱਦਿਆਂ ਤੋਂ ਬਚਣ ਲਈ ਦਸਤਾਵੇਜ਼ ਜਮ੍ਹਾਂ ਕਰਵਾਉਣ, ਤੁਰੰਤ ਕਾਰਵਾਈ ਲਈ ਸਲਾਹ ਵੀ ਦਿੱਤੀ ਹੈ। ਟੋਰਾਂਟੋ ਵਿੱਚ ਇੱਕ ਇਮੀਗ੍ਰੇਸ਼ਨ ਸਲਾਹਕਾਰ ਮਹਿਬੂਬ ਰਾਜਵਨੀ ਨੇ ਦੱਸਿਆ ਕਿ ਇਹ ਕਦਮ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ canada ਦੇ ਵਿਆਪਕ ਰਣਨੀਤੀ ਦਾ ਹਿੱਸਾ ਜਾਪਦਾ। ਪੇਸ਼ ਕੀਤਾ ਜਾ ਰਿਹਾ ਕੈਂਪਸ ਅਤੇ ਵਿੱਤੀ ਲੋੜਾਂ ਇੱਕ ਸਪਸ਼ਟ ਸੰਕੇਤ। ਇਹ ਕਦਮ ਅਸਲ ਵਿਦਿਆਰਥੀਆਂ ਨੂੰ ਫਿਲਟਰ ਕਰਨ ਲਈ ਵੀ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਆਪਣੇ ਮਨੋਨੀਤ ਸਿਖਲਾਈ ਸੰਸਥਾਵਾਂ ਨੂੰ ਬਦਲਦੇ ਨੇ, ਇੱਕ ਅਜਿਹੀ ਸੰਸਥਾ ਵਿੱਚ ਸ਼ਿਫਟ ਕਰਦੇ ਨੇ ਜਿੱਥੇ ਹਾਜ਼ਰੀ ਤੇ ਕੋਈ ਪਾਬੰਦੀ ਨਹੀਂ ਹੁੰਦੀ ਹੈ, ਤਾਂ ਜੋ ਉਹ canada ਵਿੱਚ ਕੰਮ ਕਰ ਸਕਣ। ਜੇਕਰ ਵਿਦਿਆਰਥੀ ਸਮੇਂ ਸਿਰ ਇਹ ਬੇਨਤੀਆਂ ਦੀ ਪਾਲਣਾ ਨਹੀਂ ਕਰਦੇ, ਤਾਂ ਇਹ ਉਹਨਾਂ ਨਾਲ ਇੱਕ ਵੱਡੀ ਮੁਸ਼ਕਲ ਹੋ ਸਕਦੀ ਹੈ। ਉਹਨਾਂ ਦਾ ਵੀਜ਼ਾ ਵੀ ਰੱਦ ਹੋ ਸਕਦਾ ਜਾਂ ਫਿਰ ਭਵਿੱਖ ਵਿੱਚ ਪੇਚੀਦਗੀਆਂ ਹੋਰ ਵੀ ਹੋ ਸਕਦੀਆਂ ਨੇ। ਅਸੀਂ ਵਿਦਿਆਰਥੀਆਂ ਨੂੰ ਈਮੇਲ ਦਿੱਤੀਆਂ ਹਦਾਇਤਾਂ ਨੂੰ ਧਿਆਨ ਨਾਲ ਪਾਲਣਾ ਕਰਨ ਦੀ ਸਿਫਾਰਸ਼ ਵੀ ਕਰਦੇ ਹਾਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।